ਸਾਰੇ ਭੈਣ ਭਰਾਵਾਂ ਨੂੰ ਨਮਸਕਾਰ। ਮੈਂ ਰਜੇਸ਼ ਸ਼ਰਮਾ, SHREE KRISHNA PROPERTY ਤੋਂ। ਅੱਜ ਜੋ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਡਿਸਟ੍ਰਿਕਟ Hoshiarpur ਦੀ ਸਬ ਤਹਿਸੀਲ ਮੁਕੇਰੀਆਂ ਦਾ, ਸਬ ਤਹਿਸੀਲ ਮੁਕੇਰੀਆਂ ਦੀ ਸਬ ਤਹਿਸੀਲ ਤਲਵਾੜਾ ਦੇ ਵਿੱਚ ਪੈਂਦਾ ਇੱਕ ਪਿੰਡ ਹੈ ਜੀ। ਉੱਥੇ ਪੀਸ ਆਫ ਲੈਂਡ ਹੈ ਜੀ ਜ਼ਮੀਨ ਦੀ। ਤਿੰਨ ਟੱਕ ਹੈ ਜੀ ਵਿਕਾਊ। ਜਿਹੜੀ ਇਸ ਵੇਲੇ ਅਸੀਂ ਵੀਡੀਓ ਬਣਾ ਰਹੇ ਹਾਂ ਜੀ, ਇਹ ਹੈਗੀ ਆ 13 ਕਿੱਲੇ। 13 ਕਿੱਲੇ ਜ਼ਮੀਨ ਆ ਜੀ, ਸਟੈਂਡਰਡ ਏਕੜ ਆ, ਵੱਡੀ ਮਿਣਤੀ ਆ। ਜਿੱਦਾਂ ਹੁਣ ਅਸੀਂ ਘੁੰਮ ਰਹੇ ਹਾਂ ਜੀ, ਇਹਦੇ ਵਿੱਚ ਮੋਸਟਲੀ ਸਾਰੇ ਦੇ ਵਿੱਚ ਕਮਾਦ ਲੱਗਾ ਹੈ ਜੀ, ਜਿਹਦੇ ਵਿੱਚੋਂ ਜੀ 12 ਕਿੱਲਿਆਂ 'ਚ ਕਮਾਦ ਆ ਤੇ ਇੱਕ ਕਿੱਲਾ ਜਿਹੜਾ ਆ ਉਹ ਹੈਗਾ ਜੀ ਇਸ ਵੇਲੇ ਖਾਲੀ ਪਿਆ ਆ। ਬਾਊਂਡਰੀ ਤੇ ਸਾਰੇ ਪਪੂਲਰ ਲੱਗਾ ਜੀ, ਪਪੂਲਰ ਲੱਗਾ ਤੇ 12 ਕਿੱਲਿਆਂ ਦੇ ਵਿੱਚ ਕਮਾਦ ਲੱਗਾ ਆ ਤੇ ਬਾਕੀ ਸਾਰੀ ਬਾਊਂਡਰੀ ਦੇ ਆਲੇ ਦੁਆਲੇ ਸਫੈਦਾ ਲੱਗਾ ਆ। 13 ਕਿੱਲੇ ਜ਼ਮੀਨ, ਸਟੈਂਡਰਡ ਏਕੜ, ਜ਼ਿਲਾ Hoshiarpur, tehsil Talwara. ਇਹ ਜ਼ਮੀਨ ਫੋਰ ਸੇਲ ਹੈ ਜੀ। ਆ ਸਾਰਾ ਜੀ ਦੂਜਾ ਲੋਕ ਕਮਾਦ ਦਾ ਹੁੰਦਾ ਪਿਆ, ਪਹਿਲਾਂ ਇੱਕ ਵਾਰੀ ਵੱਢ ਚੁੱਕੇ ਆ। ਅੱਜ ਜਿੱਦਾਂ ਅਸੀਂ ਘੁੰਮਦੇ ਪਏ ਆ, ਸਾਰਾ ਹੀ ਇਹਦੇ ਵਿੱਚ ਕਮਾਦ ਲੱਗਾ ਆ। ਆ ਸਿੱਧੇ ਗਏ ਜੀ ਉਹ ਸਫੈਦੇ, ਬਾਊਂਡਰੀ ਦੇ ਉੱਪਰ ਸਫੈਦੇ ਆ। 4840 ਗਜ ਦਾ ਕਿੱਲਾ ਆ, ਸਟੈਂਡਰਡ ਏਕੜ, ਜ਼ਿਲਾ Hoshiarpur, tehsil Talwara. ਆ ਚੱਲ ਰਹੇ ਜੀ ਨਾਲ ਨਾਲ। ਇਹ ਜ਼ਮੀਨ ਦੇ ਵਿੱਚ ਥੋੜ੍ਹਾ ਬਹੁਤਾ ਪੱਥਰ ਹੈਗਾ ਜੀ, ਪਰ ਇਹਦੇ ਵਿੱਚ ਕਣਕ, ਝੋਨਾ, ਕਮਾਦ ਸਾਰਾ ਕੁਛ ਹੀ ਹੁੰਦਾ। ਜਿਹੜਾ ਪੀਸ ਆਫ ਲੈਂਡ ਆ, ਇਹ 13 ਕਿੱਲੇ ਆ ਜੀ। ਦੋ ਇਹਦੇ ਵਿੱਚ ਬੋਰ ਆ ਜੀ। ਆ ਹੁਣ ਜ਼ਮੀਨ ਦੇ ਸੱਜੇ ਖੱਬੇ ਜਾਂ ਰੋਡ ਆ ਜੀ, ਰੋਡ ਦੇ ਸੱਜੇ ਖੱਬੇ ਜ਼ਮੀਨ ਆ। ਇੱਕ ਬੋਰ ਆ ਕੋਠੇ ਦੇ ਵਿੱਚ ਆ। ਮੋਨੋ ਬਲੋਕ ਮੋਟਰਾਂ ਚੱਲਦੀਆਂ ਜੀ। ਪਾਣੀ ਦਾ ਲੈਵਲ 20-25 ਫੁੱਟ ਤੇ ਆ।
ਆਹ ਸਾਰਾ ਹੀ ਉਹ ਪਰੇ ਤੱਕ ਜਿੰਨਾ ਵੀ ਕਮਾਦ ਆ, ਇਹ ਵਿੱਚ ਆਉਂਦਾ ਜੀ। ਆਹ ਸੱਜੇ ਖੱਬੇ ਜਿਹੜਾ ਕਮਾਦ ਨਜ਼ਰ ਆ ਰਿਹਾ, ਜਿਹੜਾ ਸਾਹਮਣੇ ਕੋਠਾ ਨਜ਼ਰ ਆਉਂਦਾ ਪਿਆ ਜੀ, ਇੱਕ ਮੋਟਰ ਉੱਥੇ ਆ। ਆਪਾਂ ਜਾ ਰਹੇ ਜੀ ਜਿਹੜੀ ਦੂਸਰੀ ਮੋਟਰ ਆ। ਪਾਣੀ ਦਾ ਲੈਵਲ ਮੋਸਟਲੀ 20 ਕੁ ਫੁੱਟ ਆ, ਨਾਲ ਇਹਦੇ ਸੂਆ ਵੀ ਵਗਦਾ ਪਾਣੀ ਦਾ, ਉਹ ਵੀ ਤੁਹਾਨੂੰ ਵੀਡੀਓ 'ਚ ਵਿਖਾਵਾਂਗੇ। ਇੱਕ ਆਹ ਬੋਰ ਆ ਜੀ। ਮੋਸਟਲੀ ਪੰਜਾਬ ਦੇ ਵਿੱਚ ਪਾਣੀ ਦਾ ਲੈਵਲ ਕਾਫੀ ਡਾਊਨ ਆ, ਪਰ ਇਸ ਬੈਲਟ ਦੇ ਵਿੱਚ ਪਾਣੀ ਉੱਪਰ ਹੀ ਆ। ਇਸ ਜ਼ਮੀਨ ਦੇ ਨਾਲ ਹੀ ਜੀ 50 ਕਿੱਲੇ ਇੱਕ ਹੋਰ ਵਿਕਾਊ ਆ, ਇਹਦੇ ਨਾਲ ਐਡਜੋਇਨਿੰਗ ਹੀ ਆ, ਪਰ ਜਿਹੜਾ ਇਸ ਵੇਲੇ ਅਸੀਂ ਕਨਸੈਂਟਰੇਟ ਕਰ ਰਹੇ ਹਾਂ, ਉਹ ਕਰ ਰਹੇ ਹਾਂ ਜੀ 13 ਕਿੱਲਿਆਂ ਦੇ। ਰਹਿਣ ਵਾਸਤੇ ਘਰ ਘੁਰ ਬਣਿਆ ਜੀ, ਦੋ ਕੁ ਕਮਰੇ ਆ, ਟੀਨਾਂ ਪਈਆਂ ਆ। ਇਹ ਘਰ ਦੀ ਬੈਕ ਸਾਈਡ ਆ। ਇੱਧਰੋਂ ਸਾਹਮਣੇ ਟਰੈਕਟਰ ਖੜ੍ਹਾ ਜੀ ਆਪਣਾ ਮਾਲਕਾਂ ਦਾ। ਤੇ ਇੱਥੇ ਜੀ ਜ਼ਮੀਨ ਇਸ ਵੇਲੇ ਠੇਕੇ 'ਤੇ ਆ ਤੇ 35,000 ਰੁਪਈਆ ਇਹਦਾ ਠੇਕਾ ਆ ਜ਼ਮੀਨ ਦਾ। 12 ਕਿੱਲੇ ਵਧੀਆ ਜੀ, ਇੱਕ ਕਿੱਲੇ 'ਚ ਪੱਥਰ ਆ, ਉਹ 'ਚ ਕੁਛ ਨਹੀਂ ਬੀਜਿਆ, ਲੇਕਿਨ ਉਹ 'ਚ ਮਿੱਟੀ ਪਾ ਕੇ ਤੁਸੀਂ ਉਹ 'ਚ ਵੀ ਖੇਤੀ ਕਰ ਸਕਦੇ ਆ। ਆਹ ਆ ਗਿਆ ਜੀ ਆਪਣਾ ਕਮਰੇ ਆ ਦੋ ਤਿੰਨ, ਕਮਰਿਆਂ ਦੇ ਨਾਲ ਹੀ ਟਿਊਬਵੈੱਲ ਆ ਜੀ, ਟਿਊਬਵੈੱਲ ਕਨੈਕਸ਼ਨ, ਪਾਣੀ ਵੀ ਲੱਗਾ, ਹੈਂਡ ਪੰਪ ਜੀ। ਅੱਜ ਕੱਲ੍ਹ ਤਾਂ ਪੰਜਾਬ 'ਚ ਹੈਂਡ ਪੰਪ ਲੱਭਦੇ ਨਹੀਂ, ਪਰ ਆਹ ਕੁਛ ਕੁਛ ਬੈਲਟਾਂ ਹੈਗੀਆਂ ਜਿੱਥੇ ਪਾਣੀ ਉੱਪਰ ਆ ਤਾਂ ਹੈਂਡ ਪੰਪ ਹੈਗੇ ਜੀ। ਆਹ ਝੋਨਾ ਜੀ ਸਾਰਾ ਇੱਕ ਆਪਣਾ ਕਮਾਦ ਹੈ ਜੀ। ਆਹ ਸੱਜੇ ਖੱਬੇ ਆਹ ਦੇਖੋ ਜੀ ਕਮਾਦ ਕਿੰਨਾ ਵਧੀਆ। ਜਿਹੜੇ ਠੇਕੇ 'ਤੇ ਜ਼ਮੀਨ ਵਾਹੁੰਦੇ ਜੀ, ਉਹਨਾਂ ਨੇ ਦੱਸਿਆ ਕਿ ਲਗਭਗ ਲੱਖ ਸਵਾ ਲੱਖ ਰੁਪਏ ਦਾ ਕਮਾਦ ਇਹਨਾਂ ਦਾ ਮੰਡੀ ਸੁੱਟ ਦਿੰਦੇ ਕਿੱਲੇ ਦਾ। 35,000 ਰੁਪਏ ਕਿੱਲੇ ਦਾ ਠੇਕਾ ਹੈ ਜੀ। ਇਹ ਜ਼ਮੀਨ ਜਿਹੜੀ ਤੇ ਜੀ ਇਹਦੀ ਡਿਮਾਂਡ 14 ਲੱਖ ਰੁਪਏ ਕਿੱਲੇ ਦੀ ਆ। ਆਹ ਚੱਲ ਰਹੀ ਆਪਾਂ ਵੱਟਾਂ 'ਤੇ ਸਫੈਦਾ ਲੱਗਾ ਆ ਤੇ ਸੱਜੇ ਖੱਬੇ ਜ਼ਮੀਨ ਆ। ਉਹਦੇ ਸਾਹਮਣੇ ਕਮਾਦ ਨਜ਼ਰ ਆਉਂਦਾ ਸਾਰਾ ਇਹਦੇ 'ਚ ਹੀ ਆ। 4840 ਗਜ ਦਾ ਕਿੱਲਾ, tehsil Talwara, ਜ਼ਿਲਾ Hoshiarpur, ਫੋਰ ਸੇਲ। 13 ਕਿੱਲਿਆਂ ਦੇ ਨਾਲ ਹੀ 50 ਕਿੱਲੇ ਵਿਕਾਊ ਆ ਜੀ, ਪਰ ਉਹ 16 ਲੱਖ ਰੁਪਏ ਕਿੱਲੇ ਦੀ ਡਿਮਾਂਡ ਕਰਦੇ ਆ। ਇਹ 13 ਕਿੱਲੇ ਜਿਹੜੇ ਆ 14 ਲੱਖ ਰੁਪਏ ਕਿੱਲਾ ਜੀ। ਇਹਦੇ ਨਾਲ ਹੀ ਇੱਕ ਹੋਰ ਆ ਜੀ, ਜਾਂ 24 ਮਹੀਨੇ, 12 ਮਹੀਨੇ ਸੂਆ ਚੱਲਦਾ, ਉਹਦੇ ਨਾਲ ਵੀ 9 ਕਿੱਲੇ ਆ ਜੀ।
9 ਕਿੱਲੇ ਆ ਜੀ, ਉਹ ਵੀ 10 ਕੁ ਲੱਖ ਰੁਪਏ ਨੂੰ ਕਿੱਲਾ ਆ। ਉਹ 'ਚ ਕਿਸੇ ਨੇ ਬੂਟੇ ਬਾਟੇ ਲਾਉਣੇ ਹੋਣ, ਸਫੈਦਾ ਸਫੂਦਾ ਲਾਉਣਾ ਹੋਵੇ ਤਾਂ ਉਹ ਵੀ ਦੇਖ ਸਕਦਾ ਆ। ਸਾਡਾ ਜੀ ਜ਼ਮੀਨ ਦਿਖਾਉਣ ਦੀ ਫੀਸ ਆ ਜੀ 2500 ਰੁਪਈਆ। ਕਿਸੇ ਨੇ ਵੀ ਜ਼ਮੀਨ ਦੇਖਣੀ ਹੋਵੇ, ਅਪੁਆਇੰਟਮੈਂਟ ਫਿਕਸ ਕਰਕੇ ਆਵੇ। ਉੱਦਾਂ ਨਾ ਹੀ ਜੀ ਆਪਣੇ ਕੋਲ ਟਾਈਮ ਹੈਗਾ ਅਤੇ ਨਾ ਹੀ ਅਸੀਂ ਕਿਸੇ ਦਾ ਟਾਈਮ ਖਰਾਬ ਕਰਨਾ ਚਾਹੁੰਦੇ ਹਾਂ। ਜਿਹਦਾ ਪੂਰਾ ਮਨ ਹੋਵੇ, ਜ਼ਮੀਨ 'ਚ ਇੰਟਰਸਟਡ ਹੋਵੇ, ਅਤੇ ਉਹ ਪਹਿਲਾਂ ਪੇਟੀਐਮ ਜਾਂ ਗੂਗਲ ਪੇ ਕਰਕੇ 2500 ਰੁਪਈਆ ਅਕਾਊਂਟ ਦੇ ਵਿੱਚ ਪਾ ਕੇ ਆਪਣਾ ਟਾਈਮ ਫਿਕਸ ਕਰਕੇ ਜ਼ਮੀਨ ਵੇਖਣ ਆਵੇ। ਕਈ ਬੰਦੇ ਕਹਿੰਦੇ ਜੀ ਜ਼ਮੀਨ ਦਿਖਾਉਣ ਦੇ ਵੀ ਪੈਸੇ ਆ ਜੀ। ਭਾਜੀ, ਟਾਈਮ ਦੀ ਕੀਮਤ ਆ। ਤੁਸੀਂ ਸੌਦਾ ਲੈ ਲਓਗੇ ਤਾਂ ਕਮਿਸ਼ਨ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਸਾਹਮਣੇ ਦੇਖੋ ਜੀ, ਆਹ ਵਾਲੀ ਪਪੂਲਰ ਜ਼ੂਮ ਕੀਤਾ ਸੀਗਾ ਜੀ ਕੈਮਰਾ, ਉਹ ਆਪਣੀ ਬਾਉਂਡਰੀ 'ਤੇ ਹੀ ਸਾਰਾ ਪਪੂਲਰ ਲੱਗਾ ਆ। ਕਿਸੇ ਨੇ ਝੋਨਾ, ਕਮਾਦ, ਸਫੈਦਾ, ਪਪੂਲਰ ਲਾਉਣਾ ਹੋਵੇ, ਉਹਨਾਂ ਲਈ ਵਧੀਆ ਆਪਸ਼ਨ ਆ। 14 ਲੱਖ ਕਿੱਲੇ ਦੀ ਡਿਮਾਂਡ ਆ। ਮੋਟਰ ਕਨੈਕਸ਼ਨ ਵਿੱਚ ਆ, ਨਾਲ ਸੂਆ ਵਗਦਾ ਜੀ, ਉਹਦਾ ਵੀ 12 ਮਹੀਨੇ ਪਾਣੀ ਆ। ਯਾਨੀ ਕਿ 13 ਕਿੱਲੇ ਜਮ੍ਹਾਂ 50 ਕਿੱਲੇ ਅਤੇ ਜਮ੍ਹਾਂ 8 ਕਿੱਲੇ। 13 ਕਿੱਲੇ 14 ਲੱਖ ਨੂੰ, 50 ਕਿੱਲੇ ਦੀ 16 ਲੱਖ ਦੀ ਡਿਮਾਂਡ, ਅਤੇ ਜਿਹੜੇ 10 ਕਿੱਲੇ ਹੈਗੇ ਆ ਜੀ, 9 ਤੋਂ 10 ਕਿੱਲੇ ਆ, ਉਹਦੀ 10 ਲੱਖ ਦੀ ਡਿਮਾਂਡ ਆ। 4840 ਗਜ ਦਾ ਕਿੱਲਾ, ਸਟੈਂਡਰਡ ਏਕੜ ਫੋਰ ਸੇਲ। 13 ਕਿੱਲੇ ਦਾ ਇੱਕ ਪੀਸ, 50 ਕਿੱਲਿਆਂ ਦਾ ਇੱਕ ਪੀਸ ਅਤੇ 9 ਕਿੱਲਿਆਂ ਦਾ ਇੱਕ ਪੀਸ। ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰੀ ਇਸ ਚੈਨਲ 'ਚ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਫੈਦਾ ਵੱਢਿਆ ਜੀ ਦੁਬਾਰਾ ਫਿਰ ਦੇਖੋ, ਆਹ ਸਾਲ ਖੰਡ ਹੀ ਹੋਇਆ ਤੇ ਕਿੱਡਾ ਕਿੱਡਾ ਵੱਡਾ ਫਿਰ ਹੋ ਗਿਆ। ਯਾਨੀ ਬੂਟਿਆਂ ਦੇ ਲਿਹਾਜ਼ ਨਾਲ ਵੀ ਜ਼ਮੀਨ ਬਹੁਤ ਹੀ ਵਧੀਆ ਆ ਅਤੇ ਕਮਾਦ ਕਮੂਦ ਬੀਜਣ ਲਈ ਵੀ ਵਧੀਆ ਆ। ਹਲਕਾ ਫੁਲਕਾ ਜ਼ਮੀਨ 'ਚ ਪੱਥਰ ਹੈਗਾ ਜੀ, ਪਰ ਫਰਟਾਈਲ ਲੈਂਡ ਆ। ਜਿਹੜਾ ਵੀਰ ਭੈਣ ਭਰਾ ਇੰਟਰਸਟਡ ਹੋਵੇ, ਮੇਰੇ WhatsApp number 9316167007 'ਤੇ ਸੰਪਰਕ ਕਰ ਸਕਦਾ ਜੀ। ਵੀਡੀਓ ਵੇਖਣ ਲਈ ਜਿਹੜੇ ਵੀਰ ਵੀ ਵੀਡੀਓ ਦੇਖ ਲਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕੋਈ ਵੀ ਵੀਰ ਭੈਣ ਭਰਾ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਆਪਣੀ ਕੋਈ ਪ੍ਰਾਪਰਟੀ ਸੇਲ ਕਰਨਾ ਚਾਹੁੰਦਾ ਹੋਵੇ ਜਾਂ ਖਰੀਦਣਾ ਚਾਹੁੰਦਾ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਆ ਦੇਖੋ ਜੀ, ਇੱਕ ਦੇ ਅੱਠ ਅੱਠ ਸਫੈਦੇ ਨਿਕਲੇ ਹੋਏ ਆ। ਯਾਨੀ ਕਿ ਜਿਹੜਾ ਵੀ ਬੰਦਾ ਇੱਥੇ ਪਪੂਲਰ ਸਫੈਦਾ ਲਾਊਗਾ, ਲਗਭਗ ਤੁਸੀਂ ਲਗਾਓਗੇ 5 ਸਾਲਾਂ ਦੇ ਵਿੱਚ ਹੀ ਤੁਸੀਂ ਕਾਫੀ ਵੈਲਿਊ ਜਿਹੜੀ ਹੈਗੀ ਆ ਉਹ ਰਿਕਵਰ ਕਰ ਲਓਗੇ। ਆ ਦੇਖੋ ਜੀ, ਰਾਈਟ ਹੈਂਡ ਸਾਈਡ 'ਤੇ ਸਾਰੇ ਕਮਾਦ ਆ। ਜਿੱਥੋਂ ਜ਼ਮੀਨ ਸ਼ੁਰੂ ਹੁੰਦੀ ਹੈ ਜੀ, ਉੱਥੋਂ ਇਹ ਰਸਤਾ ਆਪਣੀ ਜ਼ਮੀਨ ਦੇ ਵਿੱਚ ਹੀ ਆ। ਤੇ ਆਹ ਜੀ ਸੱਜੇ ਖੱਬੇ ਪੈਲੀ ਆ ਗਈ ਹੈ ਕਮਾਦ ਵਾਲੀ।
ਸਾਰੀ 'ਚ ਕਮਾਦ, ਇੱਕ ਕਿੱਲੇ 'ਚ ਨਹੀਂ ਲੱਗਾ। 13 ਕਿੱਲੇ ਜਮ੍ਹਾਂ 50 ਕਿੱਲੇ ਜਮ੍ਹਾਂ 9, 9.5 ਕਿੱਲੇ। 13 ਕਿੱਲੇ 14 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਜਿਹੜਾ ਕਮਾਦ ਵਾਲੇ ਤੁਸੀਂ ਵੇਖਦੇ ਪਏ ਆ। ਇਹਦੇ ਨਾਲ ਹੀ 55 ਕਿੱਲੇ ਆ, 16 ਲੱਖ ਮੰਗਦੇ ਆ, 15-16 ਦੇ ਵਿੱਚ ਡੀਲ ਹੋਣੀ ਆ। ਇੱਕ ਬਿਲਕੁਲ ਜਿਹੜਾ ਸੂਆ ਜੀ, ਸੂਏ ਦੇ ਉੱਪਰਲੇ ਬੰਨੇ ਹੈਗੇ ਆ 9.5, 10 ਕਿੱਲੇ, ਉਹਦੀ 10 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਗੱਲ ਹੋਣੀ ਹੈ, ਕਿਸੇ ਨੇ ਬੂਟੇ ਬਾਟੇ ਲਾਉਣੇ ਹੋਣ। ਤੇ ਆਹ ਦੇਖੋ ਜੀ, ਕਮਾਦ ਚੱਲਦਾ ਪਿਆ ਸੱਜੇ ਸੱਜੇ ਖੱਬੇ। ਜਿਹੜੇ ਵੀਰ ਭੈਣ ਭਰਾ ਪਹਿਲੀ ਵਾਰੀ ਇਸ ਚੈਨਲ 'ਚ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਘੰਟੀ ਦੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। Thank you for watching. Just ਆਪਾਂ ਇੱਥੋਂ ਹੁਣ ਅੱਗੇ ਤੁਹਾਨੂੰ ਸੂਆ ਵੀ ਵਿਖਾ ਦਿੰਦੇ ਹਾਂ, ਜਿਹੜਾ ਸੂਆ 12 ਮਹੀਨੇ ਚੱਲਦਾ ਆ। ਇੱਥੇ ਸਭ ਤੋਂ ਵੱਡੀ ਫੈਸਿਲਿਟੀ ਇਹੀ ਆ ਕਿ ਪਾਣੀ ਦਾ ਲੈਵਲ ਉੱਪਰ ਆ। ਜ਼ਮੀਨ 'ਚ ਪੱਥਰ ਜ਼ਰੂਰ ਹੈਗਾ, ਪਰ ਖੇਤੀਬਾੜੀ ਦੇ ਲਿਹਾਜ਼ ਨਾਲ ਮਾੜੀ ਨਹੀਂ ਜ਼ਮੀਨ। ਪਲਾਂਟੇਸ਼ਨ, ਬਾਗਬਾਨੀ ਲਈ ਬਹੁਤ ਵਧੀਆ। ਕਿਸੇ ਨੇ ਲੀਚੀ ਲੂਚੀ ਦਾ ਬਾਗ ਲਾਉਣਾ ਹੋਵੇ, ਉਹ ਵੀ ਵਧੀਆ ਬਾਗ ਇੱਥੇ ਗਰੋ ਕਰ ਸਕਦਾ। ਆਪਾਂ ਚੱਲੇ ਜੀ ਖੱਬੇ ਹੱਥ। ਆ ਜਾ ਰਹੇ ਹਾਂ ਜੀ। ਆਹ ਸਾਹਮਣੇ ਜਿਹੜਾ ਰਸਤਾ ਜੀ, ਉੱਥੋਂ ਤੱਕ ਸਰਕਾਰੀ ਰਸਤਾ ਆ। ਉਹ ਰਸਤਾ ਫਿਰ ਸੂਏ ਦੇ ਨਾਲ ਨਾਲ ਅੱਗੇ ਨੂੰ ਨਿਕਲ ਜਾਂਦਾ ਤੇ ਅੱਗੇ ਜਿਹੜਾ ਛੱਡਿਆ ਜੀ, ਇਹ ਆਪਣੀ ਪੈਲੀ ਦਾ ਹੀ ਰਸਤਾ ਛੱਡਿਆ ਆ। ਆ ਜਾ ਰਹੇ ਜੀ ਅਸੀਂ। ਆਹ ਜਿਹੜਾ ਸਾਹਮਣੇ ਮੈਂ ਕੈਮਰਾ ਜਿਹਾ ਮਾਰਿਆ ਜੀ, 9-10 ਕਿੱਲੇ ਜਿਹੜੇ ਹੈਗੇ ਆ 10 ਲੱਖ ਕਿੱਲੇ ਵਾਲੇ ਉੱਧਰ ਆ। ਆਹ ਸਫੈਦਿਆਂ ਦੇ ਨਾਲ ਨਾਲ ਖੱਬੇ ਹੱਥ ਸਾਰੀ ਜ਼ਮੀਨ ਆ। ਹੁਣ ਅਸੀਂ ਜਾ ਰਹੇ ਹਾਂ ਜੀ ਸੂਏ ਵੱਲ, ਜਿਹੜਾ ਕਿ 12 ਮਹੀਨੇ ਪਾਣੀ ਵਗਦਾ ਰਹਿੰਦਾ। ਤੁਸੀਂ ਪਾਣੀ ਨੂੰ ਜਿੰਨਾ ਚਾਹੋ ਵਰਤ ਸਕਦੇ ਆ, ਕੋਈ ਉਹਦਾ ਚਾਰਜਿਸ ਨਹੀਂ ਹੈਗਾ। ਵਿੱਚ ਇੰਜਣ ਸੁੱਟ ਕੇ ਚਾਹੇ ਖਾਲ ਬਣਾ ਕੇ ਵੀ ਪਾਣੀ ਆਪਣੇ ਖੇਤਾਂ ਨੂੰ ਲਾ ਸਕਦੇ ਆ। ਆ ਗਿਆ ਜੀ ਪਾਣੀ, ਆ ਵੇਖੋ, ਇਹ 12 ਮਹੀਨੇ ਇਸ ਤਰ੍ਹਾਂ ਹੀ ਵਗਦਾ ਰਹਿਣਾ। ਇਹ ਫੈਸਿਲਿਟੀਆਂ ਬਹੁਤ ਘੱਟ ਹੈ ਜੀ, ਪੰਜਾਬ ਦੇ ਵਿੱਚ ਰਹਿ ਗਈਆਂ। ਵਧੀਆ ਮਿੱਠਾ ਪਾਣੀ ਹੈ ਜੀ ਇਲਾਕੇ ਦਾ, ਇਸ ਇਲਾਕੇ 'ਚ ਕੋਈ ਖਾਰਾ ਪਾਣੀ ਨਹੀਂ ਹੈ। Thank you for watching. ਨਮਸਕਾਰ, ਸਤਿ ਸ਼੍ਰੀ ਅਕਾਲ, ਜੈ SHREE KRISHNA.